आज संगरूर के सरकारी अस्पताल में डॉक्टर सुबह 8 बजे से 11 बजे तक हड़ताल पर रहे। इस मौके पर बात करते हुए डॉक्टरों ने कहा कि पहले हम यह हड़ताल पूरे दिन करने वाले थे, लेकिन लोगों के हित को देखते हुए हमने घटाकर 11 बजे कर दिया। और उन्होंने कहा कि डॉक्टरों की भर्ती नहीं होने के कारण यह हड़ताल की गई है, जिसके कारण मरीज यहाँ आते हैं और परेशान होकर लौट जाते हैं। डॉक्टरों ने यह भी कहा कि हमारी हड़ताल केवल 11 बजे तक है, लेकिन उसके बाद हम सभी मरीजों को देखेंगे, भले ही हमें देर तक ड्यूटी करनी पड़े, क्योंकि हम अपना काम हमेशा सेवा की तरह करते हैं। इस मौके पर बोलते हुए उन्होंने और क्या कहा, आओ देखते हैं।
ਜੋਤ ਸਿੰਘ ਹੈ, ਮੈਂ ਪ੍ਰਧਾਨ ਹਾਂ ਪੀਸੀਐਮਐਸ ਐਸੋਸੀਏਸ਼ਨ ਸੰਗਰੂਰ ਦਾ।
ਸਰ, ਅੱਜ ਦਾ ਪ੍ਰੋਟੈਸਟ ਹੈ, ਕਿਸ ਗੱਲ ਨੂੰ ਲੈ ਕੇ ਹੈ, ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
ਦੇਖੋ, ਅੱਜ ਦਾ ਪ੍ਰੋਟੈਸਟ ਜਿਹੜਾ ਹੈਗਾ, ਪਹਿਲਾਂ ਅਸੀਂ ਪੂਰੇ ਦਿਨ ਦਾ ਕਰਨਾ ਸੀ, ਪਰ ਲੋਕਾਂ ਦੇ ਹਿੱਤ ਨੂੰ ਰੱਖਦੇ ਹੋਏ ਅਸੀਂ ਇਹਨੂੰ ਘਟਾ ਕੇ 11 ਵਜੇ ਤੱਕ ਕਰਤਾ। ਪ੍ਰੋਟੈਸਟ ਇਸ ਕਰਕੇ ਹੈ ਵੀ ਡਾਕਟਰਾਂ ਦੀ ਭਰਤੀ ਹੋ ਨਹੀਂ ਰਹੀ ਰੈਗੂਲਰ ਬੇਸ ਤੇ, ਡਾਕਟਰ ਬਹੁਤ ਘੱਟ ਨੇ, ਮਰੀਜ਼ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੋ ਕੇ ਮੁੜਦਾ ਹੈ। ਇਹ ਬੜੀ ਹੈਰਾਨੀਜਨਕ ਗੱਲ ਹੈ ਵੀ 1991 ਤੋਂ ਬਾਅਦ ਪੋਸਟਾਂ ਹੀ ਨਹੀਂ ਵਧਾਈਆਂ ਗਈਆਂ। ਚਲੋ ਜੇ ਆਪਾਂ 1991 ਦੀ ਵੀ ਗੱਲ ਕਰੀਏ, ਉਦੋਂ 4600 ਪੋਸਟਾਂ ਦੇ ਵਿੱਚੋਂ ਸਿਰਫ 1800 ਡਾਕਟਰ ਕੰਮ ਕਰ ਰਿਹਾ। ਉਹਦਾ ਨਤੀਜਾ ਇਹ ਨਿਕਲਦਾ ਹੈ ਵੀ ਐਮਰਜੈਂਸੀ ਵਾਸਤੇ ਸਪੈਸ਼ਲਿਸਟਾਂ ਨੂੰ ਕੰਮ ਕਰਨਾ ਪੈਂਦਾ ਹੈ। ਤਾਂ ਫਿਰ ਡਿਊਟੀ ਤੇ ਸਵੇਰੇ ਜਦੋਂ ਨਾਈਟ ਡਿਊਟੀ ਕਰਕੇ ਸਪੈਸ਼ਲਿਸਟ ਜਾਂਦਾ ਹੈ, ਉਹਨੂੰ ਡਾਕਟਰ ਉੱਥੇ ਮਿਲਦਾ ਨਹੀਂ, ਪੇਸ਼ੈਂਟ ਵਿਚਾਰਾ ਦੂਰੋਂ ਆ ਕੇ ਖੱਜਲ ਖੁਆਰ ਹੁੰਦਾ ਹੈ। ਦੂਸਰੀ ਗੱਲ ਇਹ ਹੈ ਵੀ ਕੈਲਕਟਾ ਕਾਂਡ ਤੋਂ ਬਾਅਦ, ਕੈਲਕਟਾ ਕਾਂਡ ਜਿਹੜਾ ਸਾਰੀ ਇੰਡੀਆ 'ਚ ਫੈਲ ਗਿਆ, ਦੁਨੀਆ 'ਚ ਫੈਲਿਆ, ਉਸ ਤੋਂ ਬਾਅਦ ਵੀ 13 ਕਾਂਡ ਪੰਜਾਬ 'ਚ ਹੋ ਗਏ ਨੇ ਜਿਹੜੇ ਰਜਿਸਟਰਡ ਨੇ, ਤੇ ਅਸੀਂ ਪੂਰੀ ਐਸੋਸੀਏਸ਼ਨ ਨੇ ਮਿਲ ਕੇ ਉਹਦੇ ਅਗੇਂਸਟ FIR ਕਰਾਈਆਂ ਨੇ। ਆਪਾਂ ਫੇਰ ਵੀ ਆਪਣੇ ਸਟਾਫ ਦੀ ਸਿਕਿਉਰਿਟੀ, ਸੇਫਟੀ ਇਨਸ਼ੋਰ ਨਹੀਂ ਕਰ ਪਾ ਰਹੇ। ਤੇ ਇੱਥੇ ਇੱਕ ਇਹ ਗੱਲ ਸੋਚਣ ਦੀ ਹੈ ਵੀ 60% ਜਿਹੜਾ ਸਟਾਫ ਹੈ ਉਹ ਫੀਮੇਲ ਸਟਾਫ ਹੈ, ਉਹ ਕੰਮ ਕਰਨ ਤੋਂ ਹੀ ਡਰ ਰਿਹਾ ਹੈ।
ਡਾਕਟਰ ਸਾਹਿਬ, ਤੁਸੀਂ ਭਰਤੀ ਦੀ ਗੱਲ ਕੀਤੀ ਹੈ, ਕਿਹੜੇ ਕਿਹੜੇ ਸਪੈਸ਼ਲਿਸਟ ਦੀ ਘਾਟ ਮਹਿਸੂਸ ਕਰਦੇ ਹੋ?
ਦੇਖੋ, ਸਾਰਿਆਂ ਦੀ ਘਾਟ ਹੈ। ਹੁਣ ਜੇ ਸਾਡੇ ਕੋਲ ਦੋ ਆਰਥੋਪੈਡਿਸ਼ਨ ਨੇ, ਦੋ VIP ਡਿਊਟੀਆਂ ਲੱਗ ਗਈਆਂ, ਇੱਕ ਸਾਰਾ ਦਿਨ ਮਾਰਨਿੰਗ ਕਰ ਗਿਆ 8 ਤੋਂ 8, ਇੱਕ ਰਾਤੀ 8 ਤੋਂ 8 ਕਰਕੇ ਗਿਆ, ਦੋਨੋਂ ਅਗਲੇ ਦਿਨ ਡਿਊਟੀ ਤੇ ਨਹੀਂ ਹੋਣਗੇ, 24 ਘੰਟੇ ਕੋਈ ਨਹੀਂ ਕਰ ਪਾ ਰਿਹਾ, ਤਾਂ ਆਰਥੋ ਵਾਲੇ ਕੰਮ ਕੌਣ ਦੇਖੇਗਾ? ਠੀਕ ਹੈ, ਹੁਣ ਐਮਰਜੈਂਸੀ ਕਰਨੀ ਪੈ ਰਹੀ ਹੈ ਆਰਥੋ ਵਾਲੇ ਨੂੰ ਰਾਤ ਨੂੰ, ਉਹਦਾ ਕੰਮ ਨਹੀਂ ਹੈ, ਉਹ ਮੈਡੀਕਲ ਅਫਸਰ ਸਿੰਪਲ ਕਰ ਸਕਦਾ, ਉਹ ਪਰਚੇ ਕੱਟ ਰਿਹਾ, ਉਹ ਪੋਸਟਮਾਰਟਮ ਕਰ ਰਿਹਾ, ਪੇਸ਼ੈਂਟ ਤਾਂ ਉੱਥੇ ਖੱਜਲ ਖੁਆਰ ਹੋ ਰਿਹਾ ਨਾ। ਪੇਸ਼ੈਂਟ ਦੀ ਤਾਂ ਕੋਈ ਗਲਤੀ ਨਹੀਂ ਜਿਹੜਾ ਵਿਚਾਰਾ 100 ਕਿਲੋਮੀਟਰ ਤੋਂ ਚੱਲ ਕੇ ਆਇਆ, ਜਾਂ 3 ਦਿਨ ਉਹ ਡਾਕਟਰ ਪੋਸਟਮਾਰਟਮ ਦੀ ਡਿਊਟੀ ਲੱਗ ਗਈ, VIP duty ਲੱਗ ਗਈ, 3 ਦਿਨ ਤੋਂ ਮਰੀਜ਼ ਭਰਤੀ ਹੈ, ਉਹਨੂੰ ਇਲਾਜ ਹੀ ਨਹੀਂ ਮਿਲ ਰਿਹਾ। ਇੱਥੇ ਇੱਕ ਹੋਰ ਵੀ ਗੱਲ ਸੋਚਣ ਦੀ ਹੈ ਵੀ ਜਦੋਂ ਡਾਕਟਰ ਤੋਂ ਇਹੋ ਜਿਹੇ ਕੰਮ ਕਰਾਏ ਜਾਂਦੇ ਨੇ, ਡਾਕਟਰ ਸੋਚਦਾ ਮੈਂ ਤਾਂ ਆਪਣਾ ਕੰਮ ਹੀ ਭੁੱਲ ਗਿਆ, ਜਿਹੜੀ ਡਾਕਟਰੀ ਮੈਂ ਪੜ੍ਹ ਕੇ ਆਇਆ ਉਹ ਤਾਂ ਮੈਂ ਭੁੱਲ ਗਿਆ, ਮੈਂ ਤਾਂ ਪੋਸਟਮਾਰਟਮ ਜੋਗਾ ਹੀ ਰਹਿ ਗਿਆ, ਉਹ ਛੱਡ ਜਾਂਦਾ। ਇੱਕ ਜਦੋਂ ਡਾਕਟਰ ਭਰਤੀ ਹੁੰਦਾ, ਉਹ ਮੈਡੀਕਲ ਅਫਸਰ ਤੇ ਭਰਤੀ ਹੁੰਦਾ, ਰਿਟਾਇਰ ਹੀ ਮੈਡੀਕਲ ਅਫਸਰ ਹੋ ਜਾਂਦਾ। ਸਾਡੇ ਕੋਲ ਸਿਰਫ ਇੱਕੋ ਹੀ ਤਰੱਕੀ ਦਾ ਸਾਧਨ ਸੀਗਾ, 4-9-14 ਦੀ ਸਕੀਮ, ਉਹਦੇ ਨਾਲ ਹੌਸਲਾ ਅਫਜ਼ਾਈ ਹੁੰਦੀ ਸੀ, ਕੋਈ ਬਹੁਤ ਪੈਸਾ ਨਹੀਂ ਸੀ ਵੱਧਦਾ, ਪਰ ਅਗਲੇ ਨੂੰ ਹੌਸਲਾ ਅਫਜ਼ਾਈ ਮਿਲਦੀ ਸੀ। ਹਰੇਕ ਨੂੰ ਇਹਨਾਂ ਕੰਮ ਕਰਨ ਲੱਗੇ ਹੌਸਲਾ ਅਫਜ਼ਾਈ ਦੀ ਜ਼ਰੂਰਤ ਹੈ। ਉਹ ਸਰਕਾਰ ਨੇ ਬੰਦ ਕਰਤੀ, ਪੁਰਾਣੀ ਸਰਕਾਰ ਨੇ। ਸਾਨੂੰ ਉਮੀਦ ਹੈ ਨਵੀਂ ਸਰਕਾਰ ਉਹਨੂੰ ਬਹਾਲ ਕਰੂਗੀ।
ਪਰ ਮੇਨ ਸਾਡਾ ਮੁੱਦਾ ਹੈ ਵੀ ਇੱਥੇ ਮਰੀਜ਼ ਜਿਹੜਾ ਸਾਡੇ ਭੈਣ ਭਰਾ ਇੰਨੀ ਦੂਰੋਂ ਆਉਂਦੇ ਨੇ, ਉਹ ਖੱਜਲ ਖੁਆਰ ਕਿਉਂ ਹੋਣ? ਪਹਿਲਾਂ ਇੱਕ ਵਾਕ ਇਨ ਇੰਟਰਵਿਊ ਹੋਇਆ ਕਰਦੀ ਸੀ, ਉਹਨੂੰ 4 ਸਾਲਾਂ ਤੋਂ ਬੰਦ ਹੈ। ਕਿਉਂ ਨਹੀਂ ਹੁੰਦੀ ਹਰ ਮਹੀਨੇ? ਉਹ ਹਰ ਮਹੀਨੇ ਵਾਕ ਇਨ ਇੰਟਰਵਿਊ ਹੋਏ। ਘੱਟੋ ਘੱਟ ਸਰਕਾਰ ਜਿਹੜੇ 75% ਪੋਸਟਾਂ ਭਰੇ ਤਾਂ ਕਿ ਸਾਡੇ ਵੀਰ ਭੈਣ ਭਰਾ ਜੋ ਆਉਂਦੇ ਨੇ ਦੂਰੋਂ ਖੱਜਲ ਖੁਆਰ ਨਾ ਹੋਣ ਤੇ ACP scheme ਬਹਾਲ ਕਰੇ।
ਡਾਕਟਰ ਸਾਹਿਬ, ਸਰਕਾਰ ਦੇ ਨਾਲ ਕੱਲ ਮੀਟਿੰਗ ਵੀ ਹੋਈ ਹੈ, ਕੀ ਸਿੱਟਾ ਨਿਕਲਿਆ, ਕੀ ਅਗਲਾ ਫੈਸਲਾ?
ਮੀਟਿੰਗ ਸਾਡੀ ਚਾਰ ਵਾਰੀ ਹੋ ਗਈ ਹੈ। ਸਾਡੇ ਐਸੋਸੀਏਸ਼ਨ ਦਬਾਅ ਪਾਉਣ ਕਰਕੇ ਉਹਨੇ 400 ਪੋਸਟਾਂ ਕੱਢੀਆਂ ਨੇ, ਪਰ ਇਹ ਕੁਝ ਨਾ ਮਾਮੂਲੀ ਸਾਬਤ ਹੋਣਗੀਆਂ ਕਿਉਂਕਿ ਪੀਜੀ ਦਾ ਰਿਜ਼ਲਟ ਆ ਗਿਆ, 150 200 ਡਾਕਟਰ ਉਹ 'ਚ ਚਲਾ ਜਾਊਗਾ। 400 ਚੋਂ ਪਹਿਲੇ ਹੀ ਸਾਰੇ 200 ਡਾਕਟਰ ਜੁਆਇਨ ਕਰਨਗੇ ਕਿਉਂਕਿ ਸੇਫਟੀ ਹੈ ਨਹੀਂ ਗੀ। ਰੋਜ਼ ਡਾਕਟਰ ਦੇ ਲੜਾਈਆਂ ਹੋ ਰਹੀਆਂ ਨੇ, ਲੋਕ ਡਾਕਟਰ ਨੂੰ ਕੁੱਟ ਕੇ ਜਾ ਰਹੇ ਨੇ, ਤਾਂ ਉਹ ਜਿਹੜੇ 150 ਚੋਂ 150 ਬੰਦੇ ਰਹਿ ਜਾਣਗੇ, ਫਿਰ ਤਾਂ ਗੱਲ ਉੱਥੇ ਹੀ ਆ ਗਈ। ਇਹ ਤਾਂ ਸਰਕਾਰ ਨੂੰ ਇਸੇ ਸਾਲ ਦੇ ਵਿੱਚ ਸ਼ਿਓਰ ਕਰਨਾ ਚਾਹੀਦਾ ਹੈ ਵੀ ਇੱਕ ਵੱਡੇ ਲੈਵਲ ਦੀ ਭਰਤੀ ਕਰਨ, 1000 1500 ਡਾਕਟਰ ਇਕੱਠਾ ਭਰਤੀ ਕਰਨ, ਉਹਨੂੰ ਰਿਟੇਨ ਕਰਨ, ਕੋਈ ਡਾਕਟਰ ਛੱਡ ਕੇ ਨਾ ਜਾਵੇ। ਕੋਈ ਛੱਡ ਕੇ ਜਾਣਾ ਨਹੀਂ ਚਾਹੁੰਦਾ। ਸੇਵਾ ਕਰਨ ਵਾਸਤੇ ਅਸੀਂ ਅੰਦਰ ਆਏ, ਅਸੀਂ ਛੱਡ ਕੇ ਨਹੀਂ ਜਾਣਾ ਚਾਹੁੰਦੇ, ਪਰ ਯਾਰ ਕੋਈ ਸੇਫਟੀ ਤਾਂ ਇੰਸ਼ੋਰ ਕਰੋ। ਫੀਮੇਲ ਸਟਾਫ ਦੀ ਸਾਡੀ ਸੇਫਟੀ ਨਹੀਂ, ਸਾਡੀ ਕੋਈ ਸੇਫਟੀ ਨਹੀਂ, ਸਾਡੀ ਕੋਈ ਕੈਰੀਅਰ ਪ੍ਰੋਗਰੈਸ਼ਨ ਨਹੀਂ ਹੈਗੀ। ਅਸੀਂ ਐਮਓ ਬਣ ਕੇ ਐਮਓ ਹੀ ਰਿਟਾਇਰ ਹੋ ਜਾਣਾ। ਕੁਛ ਤਾਂ ਸੋਚੋ ਸਰਕਾਰ ਸਾਡੇ ਬਾਰੇ।
ਠੀਕ ਹੈ ਜੀ। ਕੀ ਨਾਮ ਹੈ ਸਰ?
ਮੇਰਾ ਨਾਮ ਡਾਕਟਰ ਰਾਹੁਲ ਹੈ।
ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ ਪ੍ਰੋਟੈਸਟ ਨੂੰ? 11 ਵਜੇ ਤੱਕ ਹੈ, ਤੁਹਾਨੂੰ ਲੱਗਦਾ ਵੀ ਪ੍ਰੋਟੈਸਟ ਕਰਕੇ ਜਿਹੜੇ ਮਰੀਜ਼ ਆਣਗੇ ਉਹ ਖੱਜਲ ਖੁਆਰ ਹੋਣਗੇ?
ਦੇਖੋ, ਬੜੀ ਮੰਦਭਾਗੀ ਗੱਲ ਹੈ ਕਿ ਡਾਕਟਰਸ ਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਹੈ। ਇਹ ਇੱਕ ਕਰੀਮ ਆਫ ਸੁਸਾਇਟੀ ਹੈ। ਆਪਾਂ ਸਾਰੇ ਮਾਪਿਓ ਆ, ਸਾਰਿਆਂ ਦੇ ਬੱਚੇ ਆ, ਠੀਕ ਹੈ ਨਾ? ਕੀ ਹੁੰਦਾ ਹੈ ਕਿ ਜਦੋਂ ਵੀ ਬੱਚਾ ਪੜ੍ਹਦਾ ਹੈ, ਕੀ ਬਣੋਗੇ? ਡਾਕਟਰ ਤੇ ਇੰਜੀਨੀਅਰ ਬਣਾਂਗੇ, ਜਾਂ ਡਾਕਟਰ ਜਾਂ ਇੰਜੀਨੀਅਰ, ਮੇਨ ਦੋ ਪ੍ਰੋਫੈਸ਼ਨ ਹੈ। ਹੁਣ ਉਹਦੇ ਵਿੱਚ ਕੀ ਹੋ ਗਿਆ, ਜੇ ਜਿਹੜਾ ਕਰੀਮ ਆਫ ਸੁਸਾਇਟੀ ਹੈ ਉਹਨੂੰ ਸੜਕਾਂ ਤੇ ਉਤਰਨਾ ਪੈ ਜੇ, ਤਾਂ ਇਹਦੇ ਵਿੱਚ ਕਿਸੇ ਨੂੰ ਤਾਂ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ। ਜਿਹੜਾ ਇੱਕ ਡਾਕਟਰ ਸਾਹਿਬ ਨੇ ਵੀ ਦੱਸਿਆ, ਸਾਡੇ ਪ੍ਰਧਾਨ ਜੀ ਨੇ ਦੱਸਿਆ ਕਿ ਕਲਕੱਤਾ 'ਚ ਜੋ ਹੋਇਆ, ਆਪਣੇ ਸਾਰਿਆਂ ਦੀਆਂ ਬੱਚੀਆਂ ਨੇ, ਆਪਣੇ ਸਾਰਿਆਂ ਦੀਆਂ ਭੈਣਾਂ ਨੇ, ਜਦੋਂ ਉਹ ਘਰੋਂ ਬਾਹਰ ਜਾਂਦੀਆਂ ਨੇ ਤਾਂ ਦੋ ਹੀ ਥਾਵਾਂ ਸੇਫ ਨੇ ਜਿਹੜੀਆਂ ਬੈਸਟ ਅਸੀਂ ਮੰਨਦੇ ਹਾਂ ਕਿ ਸੇਫ ਹੈ, ਇੱਕ ਘਰ, ਇੱਕ ਉਹਦੀ ਵਰਕ ਪਲੇਸ। ਘਰ ਦੀ ਸੇਫਟੀ ਦੀ ਜ਼ਿੰਮੇਵਾਰੀ ਉਹਦੇ ਮਾਂ ਪਿਓ ਦੀ ਹੈ, ਪਰ ਜਿਹੜਾ ਵਰਕ ਪਲੇਸ ਦੀ ਜ਼ਿੰਮੇਵਾਰੀ ਹੈ ਉਹ ਕਿਤੇ ਨਾ ਕਿਤੇ ਜੇ ਵਰਕ ਪਲੇਸ 'ਚ ਸਾਡੀ ਫੀਮੇਲ, ਕੋਈ ਵੀ ਸਾਡੀ ਭੈਣ, ਸਾਡੀ ਕੋਈ ਧੀ ਸੁਰੱਖਿਅਤ ਨਹੀਂ ਹੈ, ਤਾਂ ਉਹਦੀ ਜ਼ਿੰਮੇਵਾਰੀ ਕਿਸੇ ਦੀ ਤਾਂ ਹੋਏਗੀ ਨਾ। ਜੇ ਕਿਸੇ ਦੀ ਸਾਨੂੰ ਅਬ ਮੇਰੀ ਬੱਚੀ ਨੂੰ ਹਸਪੀਟਲ ਭੇਜਣ ਲੱਗੇ ਇਹੀ ਡਰ ਲੱਗਿਆ ਰਿਹਾ ਵੀ ਹਸਪੀਟਲ 'ਚ ਕਿਹੋ ਜਿਹਾ ਮਾਹੌਲ ਹੈ, ਕੀ ਉਹ ਸੇਫ ਰਹੂਗੀ ਕਿ ਨਹੀਂ ਰਹੂਗੀ, ਤਾਂ ਉਹ ਤਾਂ ਬੜਾ ਔਖਾ ਕੰਮ ਹੋ ਜਾਊਗਾ। ਫਿਰ ਇੱਕ ਲੈਕ ਆਫ ਟਰਸਟ ਡਿਵੈਲਪ ਹੋ ਰਿਹਾ, ਜਿਹੜਾ ਜਿੰਨੀ ਜਲਦੀ ਇਸ ਗੈਪ ਨੂੰ ਬ੍ਰਿਜ ਕੀਤਾ ਜਾਵੇ ਉਨਾ ਅੱਛਾ ਹੈ।
ਡਾਕਟਰ ਸਾਹਿਬ, 11 ਵਜੇ ਤੱਕ ਐਮਰਜੈਂਸੀ ਸੇਵਾਵਾਂ ਠੱਪ ਨੇ ਕਿ ਐਮਰਜੈਂਸੀ ਮਰੀਜ਼ ਦੇਖੇ ਜਾਣਗੇ?
ਨਹੀਂ ਜੀ, ਸਾਡੀਆਂ ਸਿਰਫ OPD ਬੰਦ ਹੈ, ਬਾਕੀ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਉਹ ਜਾਰੀ ਨੇ। ਪਹਿਲਾਂ ਇਹ ਪੂਰੇ ਦਿਨ ਦੀ ਹੜਤਾਲ ਸੀ, ਪਰ ਸਰਕਾਰ ਨੇ ਕੁਝ ਸਾਨੂੰ ਕਿਹਾ ਵੀ ਸਾਨੂੰ 2-3 ਦਿਨ ਦਾ ਟਾਈਮ ਦਿਓ। ਔਰ ਦੂਜੀ ਗੱਲ ਹੈ, ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਲੋਕਾਂ ਕੰਨੀ ਵੀ ਧਿਆਨ ਦਈਏ, ਇਹ ਖੱਜਲ ਹੋ ਰਹੇ ਨੇ। ਇਸ ਕਰਕੇ ਸਾਡੀ ਇੱਕ ਸਟੇਟ ਬਾਡੀ ਨੇ ਇੱਕ ਮੋਡਰੇਟ ਵਿਊ ਲੈ ਕੇ ਸਿਰਫ ਪਹਿਲੇ 3 ਦਿਨ 8 ਤੋਂ 11 ਤੱਕ ਦੀ ਸਟ੍ਰਾਈਕ ਦਾ ਕਾਲ ਦਿੱਤੀ ਹੈ। ਜੇ 3 ਦਿਨ ਚੱਲੇਗੀ ਜੀ, ਪਹਿਲੇ 3 ਘੰਟਿਆਂ ਦੀ।
3 ਦਿਨ ਕਰੋਗੇ ਲਗਾਤਾਰ?
ਜੇ ਉਸ ਤੋਂ ਬਾਅਦ ਕੋਈ ਨਤੀਜਾ ਨਹੀਂ ਨਿਕਲਦਾ, ਫਿਰ ਅਸੀਂ ਇਸ ਨੂੰ ਐਸਕੇਲੇਟ ਕਰਾਂਗੇ।